ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਵੀਡੀਓ ਦਾ ਮੁੱਖ ਉਦੇਸ਼ ਹੈ ਜੀ ਪੁਰਾਤਨ ਤੇ ਇਤਿਹਾਸਕ ਇਮਾਰਤਾਂ ਦੀ ਸਾਂਭ ਸੰਭਾਲ, ਤੇ ਅੱਜ ਜਿਹੜੀ ਇਮਾਰਤ ਦੀ ਦੁਬਾਰਾ ਸਾਂਭ ਸੰਭਾਲ ਹੋ ਰਹੀ ਹੈ ਉਹ ਹੈ ਜੀ ਇੱਕ ਦਰਵਾਜ਼ਾ। ਇਹ ਦਰਵਾਜ਼ਾ ਉਸ ਸ਼ਹਿਰ ਦੇ ਵਿੱਚ ਹੈ ਜੀ ਜਿਹੜਾ ਸ਼ਹਿਰ ਉਸ ਸੂਰਮੇ ਦਾ ਹੈ, ਉਸ ਯੋਧੇ ਦਾ ਹੈ ਜਿਹਨੇ ਇੱਕੀ ਸਾਲਾਂ ਬਾਅਦ ਲੰਡਨ ਦੇ ਵਿੱਚ ਜਾ ਕੇ ਪੰਜਾਬੀਆਂ ਦੇ ਡੁੱਲੇ ਖੂਨ ਦਾ ਬਦਲਾ ਲਿਆ। ਤੁਸੀਂ ਆਹ ਚੂਨਾ ਬਣਾਉਣ ਵਾਲੀਆਂ ਮਸ਼ੀਨਾਂ ਜਾਂਦੀਆਂ ਦੇਖ ਰਹੇ ਹੋ, ਪਰ ਜਿਹੜੇ ਦਰਵਾਜ਼ਿਆਂ ਦੀ ਮੈਂ ਗੱਲ ਕਰ ਰਿਹਾ ਉਹ ਹਰ ਇੱਕ ਮੰਡੀ ਦੇ, ਹਰੇਕ ਸ਼ਹਿਰ ਦੇ ਚਾਰ ਚਾਰ ਦਰਵਾਜ਼ੇ ਬਣਵਾਏ ਗਏ ਸੀ ਉਦੋਂ ਦੇ ਰਾਜਿਆਂ ਵੱਲੋਂ, ਤਾਂ ਕਿ ਵਪਾਰੀਆਂ ਨੂੰ ਉੱਥੋਂ ਦੇ ਰਹਿਣ ਵਾਲੇ ਸੇਠਾਂ ਦੀ ਸੁਰੱਖਿਆ ਹੋ ਸਕੇ, ਤਾਂ ਕਿ ਕੋਈ ਡਾਕਾ, ਕੋਈ ਡਾਕੂ, ਚੋਰ ਡਾਕੂ ਸ਼ਹਿਰ ਦੇ ਵਿੱਚ ਅੰਦਰ ਨਾ ਆ ਸਕੇ। ਜਿਵੇਂ ਅੱਜ ਕੱਲ੍ਹ ਆਪਾਂ ਕਲੋਨੀਆਂ ਦੇ ਬਣਾਉਂਦੇ ਹਾਂ, ਪਰ ਕਲੋਨੀਆਂ ਦੇ ਛੋਟੇ ਛੋਟੇ ਗੇਟ ਆਪਾਂ ਲਾਤੇ, ਪਰ ਸੁਰੱਖਿਆ ਦੇ ਪੱਖ ਤੋਂ ਓਨੇ ਮਜ਼ਬੂਤ ਨਹੀਂ ਜਿੰਨੇ ਮਜ਼ਬੂਤ ਇਹ ਦਰਵਾਜ਼ੇ ਹੁੰਦੇ ਸੀਗੇ। ਇਹ ਆਥਣ ਵੇਲੇ ਬੰਦ ਹੋ ਜਾਇਆ ਕਰਦੇ ਸੀ। ਹੁਣ ਅਸੀਂ ਥੋੜ੍ਹੀ ਦੇਰ ਨੂੰ ਉੱਥੇ ਪਹੁੰਚਣ ਵਾਲੇ ਹਾਂ ਜੀ। ਇਹ ਹੈ ਜੀ ਉਸ ਮਹਾਨ ਯੋਧੇ ਦਾ ਸ਼ਹਿਰ ਸੁਨਾਮ ਊਧਮ ਸਿੰਘ ਵਾਲਾ। ਆਹ ਤੁਸੀਂ ਦੇਖ ਰਹੇ ਹੋ ਸੁਨਾਮ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਆਹ ਹੈ ਜੀ ਉਹ ਦਰਵਾਜ਼ਾ ਜਿਹਦੇ ਅੱਗੇ ਅਸੀਂ ਹੁਣ ਆ ਚੁੱਕੇ ਹਾਂ। ਇੱਧਰਲੇ ਪਾਸੇ ਇੱਟਾਂ ਪਈਆਂ, ਰੋੜੀ ਪਈ ਹੈ, ਤਾਂ ਕਿ ਹੁਣ ਦੁਬਾਰਾ ਇਹਦੀ ਮੁਰੰਮਤ ਦਾ ਕਾਰਜ ਸ਼ੁਰੂ ਹੋਣਾ ਹੈ। ਜਿਹੜੇ ਢੰਗ ਨਾਲ ਇਹ ਬਣਿਆ ਹੋਇਆ ਸੀ ਪਹਿਲਾਂ, ਉਸੇ ਢੰਗ ਨਾਲ ਇਹਦੀ ਦੁਬਾਰਾ ਮੁਰੰਮਤ ਹੋਣੀ ਹੈ। ਇਹਦੀਆਂ ਫੁੱਲ ਪੱਤੀਆਂ, ਇਹਦੀਆਂ ਛੱਤਾਂ ਜੋ ਕਿ ਡਿੱਗ ਚੁੱਕੀਆਂ ਸੀ, ਜਿਹੜੇ ਕਿ ਗਾਡਰਾਂ ਦੇ ਵਿਚਾਲੜੀ ਕਾਲਰ ਸੀ ਉਹ ਖਤਮ ਹੋ ਚੁੱਕੀ ਸੀ, ਤਾਂ ਕਰਕੇ ਇਹਦੀ ਛੱਤ ਲਾਹ ਦਿੱਤੀ ਗਈ ਹੈ। ਹੁਣ ਦੁਬਾਰਾ ਨਵੇਂ ਗਾਡਰ ਪਾ ਕੇ ਇਹਦੀਆਂ ਦੁਬਾਰਾ ਛੱਤਾਂ ਲਾਈਆਂ ਜਾਣਗੀਆਂ ਤੇ ਜਿਹੜੀ ਕਿ ਲਪਾਈ ਉਦੋਂ ਦੀ ਲਹੀ ਹੋਈ ਹੈ, ਇੱਕ ਸੌ ਚੌਂਤੀ ਪੈਂਤੀ ਸਾਲ ਹੋ ਗਏ ਇਹਨੂੰ ਬਣੇ ਨੂੰ, ਉਹ ਲਪਾਈ ਦੁਬਾਰਾ ਕੀਤੀ ਜਾਊਗੀ। ਹਰ ਤਰ੍ਹਾਂ ਦੀ ਬਿਲਕੁਲ ਜਿਉਂ ਦਾ ਤਿਉਂ ਉਵੇਂ ਦਾ ਉਵੇਂ ਇਹਨੂੰ ਰੱਖਿਆ ਜਾਊਗਾ। ਆਹ ਹਰ ਫੁੱਲ ਪੱਤੀ ਜੋ ਤੁਸੀਂ ਦੇਖ ਰਹੇ ਹੋ ਇਹ ਇਸੇ ਤਰ੍ਹਾਂ ਬਣਾਈ ਜਾਊਗੀ। ਇਸ ਜਿਹੜਾ ਨਮੂਨਾ ਤੁਸੀਂ ਆਹ ਪਾਇਆ ਹੋਇਆ ਦੇਖ ਰਹੇ ਹੋ, ਇਹਨੂੰ ਨਾਗ ਪੱਤੀ ਕਹਿੰਦੇ ਆ। ਇਸੇ ਕਰਕੇ ਇਹ ਨਾਗ ਪੱਤੀਆਂ ਵੀ ਦੁਬਾਰਾ ਨਵੀਆਂ ਬਣਾਈਆਂ ਜਾਣਗੀਆਂ। ਤੁਸੀਂ ਆਹ ਦੇਖ ਰਹੇ ਹੋ, ਮੈਂ ਪੌੜੀ ਤੇ ਖੜ੍ਹ ਕੇ ਆਹ ਬੜਾ ਬਰੀਕੀ ਨਾਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਨਮੂਨਾ ਕਿੰਨਾ ਬਰੀਕੀ ਨਾਲ ਬਣਿਆ ਹੋਇਆ ਹੈ ਚੂਨੇ ਦੇ ਵਿੱਚ। ਆਹ ਹੁਣ ਤੁਸੀਂ ਅੱਗੇ ਚੂਨਾ ਭਿਉਣ ਲਈ ਬਣੇ ਹੋਏ ਡਿੱਗ ਦੇਖੋਗੇ, ਆਹ ਜਿਵੇਂ ਦੇ ਬਣੇ ਹੋਏ ਆ। ਆਹ ਦਰਵਾਜ਼ੇ ਦਾ ਅਗਲਾ ਪਾਸਾ ਜੀ, ਸ਼ਹਿਰ ਦਾ ਬਾਹਰਲਾ ਪਾਸਾ ਇਹ ਸੀਗਾ। ਇਹ ਸਟੇਸ਼ਨ ਦੇ ਬਿਲਕੁਲ ਸਾਹਮਣੇ ਹੈ ਤੇ ਉਹ ਦਰਵਾਜ਼ੇ ਦਾ ਅੰਦਰਲਾ ਪਾਸਾ ਸੀ ਜਿੱਧਰ ਸ਼ਹਿਰ ਦੀ ਵਸੋਂ ਸੀ, ਉਹ ਉੱਧਰਲਾ ਪਾਸਾ ਜੀ। ਤੇ ਇਹ ਦਰਵਾਜ਼ਾ ਬਹੁਤ ਹੀ ਉੱਚਾ ਤੇ ਬਹੁਤ ਹੀ ਮਜ਼ਬੂਤ ਆ। ਤੁਸੀਂ ਇਹਦੇ ਤੇ ਮੀਨਾਕਾਰੀ ਤੇ ਆ ਫੁੱਲ ਪੱਤੀਆਂ ਬਾ ਕਮਾਲ ਦੇ ਬਣੇ ਹੋਏ ਆ।
ਅਤੇ ਇਹਦੇ ਦੋਨਾਂ ਪਾਸੇ ਸਾਈਡਾਂ 'ਤੇ ਇੱਕ ਪਾਸੇ ਬੈਠਕਾਂ ਅਤੇ ਇੱਕ ਪਾਸੇ ਪੌੜੀ ਹੈ ਦਰਵਾਜ਼ੇ ਦੇ। ਇਹਨਾਂ ਬੈਠਕਾਂ ਦੇ ਵਿੱਚ ਉਹ ਪਹਿਰੇਦਾਰ ਜਾਂ ਉਹ ਚੌਕੀਦਾਰ ਰਹਿੰਦੇ ਹੋਣਗੇ ਉਸ ਸਮੇਂ ਦੇ। ਇੱਕ ਪਾਸੇ ਪੌੜੀ ਹੈ ਤਾਂ ਕਿ ਰਾਤ ਨੂੰ ਇਹ ਪੂਰੇ ਦਾ ਪੂਰਾ ਵੱਡਾ ਗੇਟ ਲੱਕੜ ਦਾ ਤਾਹਾਂ ਤੋਂ ਬੰਦ ਹੁੰਦਾ ਸੀ, ਅਤੇ ਤਾਂ ਕਿ ਰਾਤ ਨੂੰ ਜਦੋਂ ਕੋਈ ਦਰਵਾਜ਼ਾ ਖੜਕਾਉਂਦਾ ਹੋਊਗਾ ਤਾਂ ਉਹ ਉੱਤੇ ਚੜ੍ਹ ਕੇ ਪਹਿਲਾਂ ਦੇਖਦੇ ਹੋਣਗੇ ਵੀ ਕੌਣ ਹੈ, ਕਿੰਨੇ ਜਾਣੇ ਹੈ, ਉਸ ਤੋਂ ਬਾਅਦ ਦਰਵਾਜ਼ਾ ਖੋਲ੍ਹਿਆ ਜਾਂਦਾ ਹੋਊ। ਆਹ ਉਹ ਬੈਠਕ ਹੈ, ਤੁਸੀਂ ਆਹ ਦੇਖ ਰਹੇ ਹੋ, ਇਹਦੇ ਵਿੱਚੋਂ ਲਹੇ ਹੋਏ ਤਾਹਾਂ ਤੋਂ ਗਾਡਰ। ਇਹ ਫਰਮੇ ਵਾਲੀਆਂ ਡਾਟਾਂ ਲੱਗੀਆਂ ਹੁੰਦੀਆਂ ਸੀ ਅਤੇ ਗਾਡਰਾਂ ਦੀ ਜਿਹੜੀ ਵਿਚਾਲੀ ਵਿਚਾਲੜੀ ਕਾਲਰ ਸੀ ਉਹ ਜਮਾਂ ਖਤਮ ਹੋ ਚੁੱਕੀ ਸੀ। ਆਹ ਤੁਸੀਂ ਦੇਖ ਸਕਦੇ ਹੋ। ਇਸੇ ਕਰਕੇ ਉਹ ਛੱਤਾਂ ਲਾਹੁਣੀਆਂ ਪੈ ਗਈਆਂ, ਨਹੀਂ ਕਦੇ ਵੀ ਇਹ ਡਾਟਾਂ ਜਾਂ ਇਹ ਛੱਤਾਂ ਡਿੱਗਣ ਵਾਲੀਆਂ ਨਹੀਂ ਹੁੰਦੀਆਂ। ਜਿਹੜੀ ਕਿ ਫਰਮੇ ਵਾਲੀ ਡਾਟ ਹੈ, ਕੋਈ ਵੀ ਗੁਲਾਈ ਵਾਲੀ ਚੀਜ਼ ਆ ਉਹ ਕਦੇ ਵੀ ਨਹੀਂ ਡਿੱਗਦੀ ਹੁੰਦੀ। ਪਰ ਇੰਨੇ ਸਾਲਾਂ ਬਾਅਦ ਲੋਹੇ ਨੇ ਮਤਲਬ ਖਤਮ ਹੋਣਾ ਹੀ ਹੁੰਦਾ। ਇੱਕ ਸੌ ਚੌਂਤੀ ਸਾਲ ਹੋ ਗਏ ਇਹਨੂੰ ਬਣੇ ਹੋਏ ਨੂੰ। ਇਹ ਦਰਵਾਜ਼ਾ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਹੈ ਜੀ, ਤਾਂ ਕਿ ਸ਼ਹਿਰ ਦੇ ਲੋਕਾਂ ਦੀ ਲੋਕਾਂ ਨੂੰ ਆਵਾਜਾਈ ਲਈ ਕੋਈ ਦਿੱਕਤ ਨਾ ਆਵੇ ਅਤੇ ਆਸਾਨੀ ਰਹੇ। ਦੂਜੀ ਗੱਲ ਸ਼ਾਹੂਕਾਰਾਂ ਦਾ, ਵਪਾਰੀ ਵੀਰਾਂ ਦਾ ਵੀ ਵਪਾਰ ਦੇ ਵਿੱਚ ਕੀ ਹੈ, ਉਹਨਾਂ ਕੋਲੇ ਪੈਸਾ ਟਕਾ ਜਾਂ ਕੀਮਤੀ ਸਮਾਨ ਹੁੰਦਾ ਹੈ ਅਤੇ ਇਹਨਾਂ ਦਰਵਾਜ਼ਿਆਂ ਦੇ ਵਿੱਚ ਚੌਕੀਦਾਰ, ਪਹਿਰੇਦਾਰ ਹਰ ਟਾਈਮ ਹਾਜ਼ਰ ਹੁੰਦੇ ਸੀ ਤਾਂ ਕਿ ਉਹਨਾਂ ਦੀ ਸੁਰੱਖਿਆ ਬਹਾਲ ਰਹੇ। ਅਤੇ ਇਹਨਾਂ ਦਰਵਾਜ਼ਿਆਂ ਬਾਰੇ ਇੱਕ ਸਾਡੇ ਨੇੜੇ ਭੁੱਚੋ ਮੰਡੀ ਹੈ, ਉੱਥੋਂ ਦੇ ਬਜ਼ੁਰਗ ਸ਼ਾਹੂਕਾਰ ਆੜ੍ਹਤੀਏ ਨਾਲ ਮੈਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਦਰਵਾਜ਼ਿਆਂ ਬਾਰੇ ਬੜੇ ਵਿਸਥਾਰ ਨਾਲ ਦੱਸਿਆ ਵੀ ਕੀ ਇਹਨਾਂ ਦਾ ਉਦੋਂ ਅਹਿਮ ਯੋਗਦਾਨ ਸੀ ਸਾਡੀ ਸੁਰੱਖਿਆ ਦੇ ਵਿੱਚ। ਉਸਨੇ ਦੱਸਿਆ ਕਿ ਸਾਡੇ ਰਿਸ਼ਤੇਦਾਰ ਆਏ ਸੀ, ਉਹ ਥੋੜ੍ਹਾ ਜਿਹਾ ਉਹਨਾਂ ਨੂੰ ਅੰਧੇਰਾ ਹੋ ਗਿਆ ਆਉਂਦਿਆਂ ਨੂੰ, ਥੋੜ੍ਹਾ ਜਿਹਾ ਲੇਟ ਹੋ ਗਏ ਅਤੇ ਦਰਵਾਜ਼ਾ ਉਹ ਕਹਿੰਦੇ ਬੰਦ ਹੋ ਚੁੱਕਿਆ ਸੀ। ਜਦੋਂ ਦਰਵਾਜ਼ਾ ਬੰਦ ਹੋ ਗਿਆ ਤਾਂ ਉਹਨਾਂ ਨੇ ਦਰਵਾਜ਼ਾ ਖੜਕਾਇਆ, ਆਵਾਜ਼ ਦਿੱਤੀ ਤਾਂ ਅੰਦਰੋਂ ਪਹਿਰੇਦਾਰ ਕਹਿੰਦੇ ਵੀ ਦਰਵਾਜ਼ਾ ਨਹੀਂ ਖੁੱਲ੍ਹਦਾ, ਕੱਲ੍ਹ ਨੂੰ ਆਇਓ, ਤੁਸੀਂ ਲੇਟ ਹੋ ਗਏ। ਉਹ ਥੋੜ੍ਹੇ ਜਿਹੇ ਸ਼ਾਹੂਕਾਰ ਹੋਣ ਕਰਕੇ ਪੜ੍ਹੇ ਲਿਖੇ ਸੀ ਅਤੇ ਉਹਨਾਂ ਨੇ ਇੱਕ ਚਿੱਠੀ ਲਿਖ ਕੇ ਉਹਨੂੰ ਗੇਟ ਦੇ ਥੱਲੇ ਦੀ ਫੜਾਈ, ਦਰਵਾਜ਼ੇ ਦੇ ਥੱਲੇ ਦੀ ਉਸ ਚੌਕੀਦਾਰ ਨੂੰ ਦਿੱਤੀ ਵੀ ਜਾ ਜਾ ਕੇ ਆਹ ਸਾਡੇ ਬਾਰੇ ਫਲਾਨੇ ਬੰਦੇ ਨੂੰ ਸਾਡੇ ਬਾਰੇ ਦੱਸ ਵੀ ਤੁਹਾਡੇ ਰਿਸ਼ਤੇਦਾਰ ਆਏ ਆ। ਕਹਿੰਦਾ ਵੀ ਉਹ ਚੌਕੀਦਾਰ ਸਾਡੇ ਘਰੇ ਚਿੱਠੀ ਲੈ ਕੇ ਆਇਆ ਤਾਂ ਅਸੀਂ ਚਿੱਠੀ ਪੜ੍ਹੀ ਤਾਂ ਅਸੀਂ ਉਹਦੇ ਨਾਲ ਜਾ ਕੇ ਦਰਵਾਜ਼ਾ ਖੁਲ੍ਹਵਾ ਕੇ ਉਹਨਾਂ ਰਿਸ਼ਤੇਦਾਰਾਂ ਨੂੰ ਅਸੀਂ ਅੰਦਰ ਲੈ ਕੇ ਆਏ।
ਅਤੇ ਉਸ ਸੇਠ ਨੇ ਦੱਸਿਆ ਵੀ ਇੰਨਾ ਵਧੀਆ ਸਮਾਂ ਸੀ ਉਦੋਂ। ਅਤੇ ਉਸਨੇ ਆਪਣੀ ਦੁਕਾਨ ਦੇ ਅੰਦਰ ਬੈਠੇ, ਬਾਹਰ ਦਾਣਾ ਮੰਡੀ ਸੀ, ਉਹਨੇ ਉੱਧਰ ਨੂੰ ਹੱਥ ਕਰਦੇ ਹੋਏ ਕਿਹਾ ਕਿ ਅਸੀਂ ਸਾਰੇ ਇਸ ਦਾਣਾ ਮੰਡੀ ਦੇ ਵਿੱਚ ਹੀ ਸਾਰੇ ਮੰਜੇ ਡਾਹ ਕੇ ਪਏ ਹੁੰਦੇ ਸੀ। ਘਰਾਂ ਦੇ ਅੰਦਰ ਗਰਮੀਆਂ ਦੇ ਵਿੱਚ ਘੱਟ ਹੀ ਸੌਂਦੇ ਸੀ, ਬਾਹਰ ਹੀ ਸੌਂਦੇ ਸੀ ਸੜਕ 'ਤੇ ਹੀ, ਦਾਣਾ ਮੰਡੀ ਦੇ ਵਿੱਚ। ਉਹ ਕਹਿੰਦਾ ਅੱਜ ਵਾਂਗੂ ਉਦੋਂ ਕੋਈ ਵੀ ਡਰ ਭੈ ਨਹੀਂ ਸੀ ਲੱਗਦਾ ਅਤੇ ਉਦੋਂ ਮੰਡੀਆਂ ਸ਼ਹਿਰਾਂ ਦੇ ਵਿੱਚ ਇੰਨੇ ਵਧੀਆ ਸੁਰੱਖਿਆ ਦੇ ਪ੍ਰਬੰਧ ਸੀ। ਪਰ ਜੇਕਰ ਹੁਣ ਆਪਾਂ ਅੱਜ ਦੀ ਗੱਲ ਕਰੀਏ ਤਾਂ ਅੱਜ ਦੇਖਿਆ ਜਾਵੇ ਤਾਂ ਬਹੁਤ ਮਹਿੰਗੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ। ਉਹਨਾਂ ਕਲੋਨੀਆਂ ਦੇ ਵਿੱਚ ਜਗ੍ਹਾ ਜਗ੍ਹਾ ਉਹਨਾਂ ਨੇ ਕੈਮਰੇ ਲਾ ਰੱਖੇ ਹੈ। ਉਹ ਕੈਮਰੇ ਸਾਡੇ ਘਰਾਂ ਦੇ ਵਿੱਚ ਟੈਲੀਵਿਜ਼ਨਾਂ 'ਤੇ ਵੀ ਚੱਲੀ ਜਾਂਦੇ।